ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਵੱਲੋਂ ਭਾਰਤ ਦੇ ਸਕੂਲਾਂ, ਕਾਲਜਾਂ ਦੇ ਵਿਦਿਆਰਥੀਆਂ ਅੰਦਰ ਗੁਰਬਾਣੀ ਅਤੇ ਗੁਰ ਇਤਿਹਾਸ, ਸਿੱਖ ਇਤਿਹਾਸ ਅਤੇ ਰਹਿਤ ਮਰਿਆਦਾ ਦਾ ਪ੍ਰਚਾਰ ਪ੍ਰਸਾਰ ਕਰਨ ਲਈ ਸਾਲਾਨਾ ਧਾਰਮਿਕ ਪ੍ਰੀਖਿਆ ਲਈ ਜਾਂਦੀ ਹੈ। ਇਸ ਸਾਲ ਫਰਵਰੀ ਵੀਹ ਸੌ ਪੱਚੀ ਵਿੱਚ ਦਰਜਾ ਤੀਜਾ ਅਤੇ ਚੌਥਾ ਦੀ ਸਾਲਾਨਾ ਧਾਰਮਿਕ ਪ੍ਰੀਖਿਆ ਲਈ ਗਈ ਸੀ, ਜਿਸ ਦੇ ਨਤੀਜੇ ਐਲਾਨੇ ਗਏ ਨੇ। ਤੀਜੇ ਦਰਜੇ ਵਿੱਚ ਬਾਰ੍ਹਵੀਂ ਕਲਾਸ ਤੋਂ ਬਾਅਦ ਗ੍ਰੈਜੂਏਸ਼ਨ ਕਰ ਰਹੇ ਵਿਦਿਆਰਥੀ ਤੇ ਚੌਥੇ ਦਰਜੇ ਵਿੱਚ ਪੋਸਟ ਗ੍ਰੈਜੂਏਸ਼ਨ ਕਰ ਰਹੇ ਵਿਦਿਆਰਥੀਆਂ ਨੇ ਪ੍ਰੀਖਿਆ ਦਿੱਤੀ। ਇਹਨਾਂ ਵਿੱਚੋਂ ਨੌਂ ਵਿਦਿਆਰਥੀਆਂ ਨੇ ਪਹਿਲੀਆਂ ਤਿੰਨ ਪੋਜੀਸ਼ਨਾਂ ਪ੍ਰਾਪਤ ਕਰਕੇ ਮੈਰਿਟ ਵਿੱਚ ਉੱਚ ਸਥਾਨ ਹਾਸਲ ਕੀਤਾ ਹੈ। ਇਸੇ ਸਾਲ ਫਰਵਰੀ ਵੀਹ ਸੌ ਪੱਚੀ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਦੋ ਸਾਲਾ ਪੱਤਰ ਵਿਹਾਰ ਕੋਰਸ ਦੀ ਵੀ ਧਾਰਮਿਕ ਪ੍ਰੀਖਿਆ ਲਈ ਗਈ ਸੀ, ਜਿਸ ਦੇ ਨਤੀਜੇ ਵੀ ਐਲਾਨੇ ਗਏ ਨੇ। ਇਹ ਕੋਰਸ ਵਿਸ਼ਵ ਪੱਧਰ ਉੱਤੇ ਵਿਦਿਆਰਥੀਆਂ ਨੂੰ ਕਰਵਾਇਆ ਜਾਂਦਾ ਹੈ, ਜਿੱਥੇ ਸਿੱਖ, ਗੈਰ ਸਿੱਖ ਵਿਦਿਆਰਥੀ ਸਿੱਖ ਧਰਮ ਅਤੇ ਹੋਰ ਧਰਮਾਂ ਦਾ ਤੁਲਨਾਤਮਕ ਅਧਿਐਨ ਕਰਦਿਆਂ ਦੋ ਸਾਲਾ ਪੱਤਰ ਵਿਹਾਰ ਕੋਰਸ ਕਰਦੇ ਨੇ। ਇਸ ਪ੍ਰੀਖਿਆ ਵਿੱਚੋਂ ਤਿੰਨ ਵਿਦਿਆਰਥੀਆਂ ਨੇ ਮੈਰਿਟ ਹਾਸਲ ਕੀਤੀ ਹੈ ਤੇ ਤੀਹ ਬੱਚਿਆਂ ਨੇ ਅੱਸੀ ਪ੍ਰਤੀਸ਼ਤ ਤੋਂ ਉੱਪਰ ਨੰਬਰ ਪ੍ਰਾਪਤ ਕੀਤੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਧਰਮ ਪ੍ਰਚਾਰ ਕਮੇਟੀ ਦੇ ਰਿਜ਼ਲਟ ਜਿਹੜੇ ਆਏ ਆ, ਤੀਜੇ ਦਰਜੇ ਦਾ ਜਿਹੜਾ ਰਿਜ਼ਲਟ ਆ, ਉਹਦੇ ਵਿੱਚ ਇਕੱਤੀ ਸੌ ਅਠਾਰਾਂ ਵਿਦਿਆਰਥੀ ਜਿਹੜੇ ਅਹ, ਨੇ ਪੇਪਰ ਦਿੱਤੇ ਸੀ ਤੇ ਉਹਨਾਂ ਵਿੱਚੋਂ ਅਠਾਰਾਂ ਸੌ ਛਿਆਹਠ ਜਿਹੜੇ ਪਾਸ ਹੋਏ ਆ, ਤੇ ਉਹਨਾਂ ਦੇ ਵਿੱਚੋਂ ਵੀ ਤਿੰਨ ਸੌ ਸੱਤ ਨੇ ਮੈਡਲ ਤੇ ਇੱਕ ਸੌ ਅਠਾਰਾਂ ਨੇ ਵਜ਼ੀਫੇ ਜਿਹੜੇ ਲਏ ਆ। ਇਸੇ ਤਰ੍ਹਾਂ ਜਿਹੜਾ ਚੌਥਾ ਦਰਜਾ, ਉਹਦੇ ਵਿੱਚੋਂ ਇੱਕ ਸੌ ਤਰੇਹਠ ਵਿਦਿਆਰਥੀ ਸੀ ਤੇ ਉਹਨਾਂ ਨੇ ਇੱਕ ਸੌ ਤੇਰਾਂ ਪਾਸ ਹੋਏ ਆ, ਸਤਾਰਾਂ ਨੇ ਮੈਡਲ ਤੇ ਬਾਰਾਂ ਨੇ ਵਜ਼ੀਫੇ ਲਏ ਆ। ਇਹਨਾਂ ਦੋ- ਅਹ ਦੋਨਾਂ ਤੀਜੇ ਤੇ ਚੌਥੇ ਦਰਜੇ ਵਿੱਚੋਂ ਜਿਹੜੇ ਵੀ ਵਿਦਿਆ- ਵਿਦਿਆਰਥੀਆਂ ਨੇ ਵਜ਼ੀਫੇ ਲਏ ਆ, ਉਹ ਵਿਦਿਆਰਥੀਆਂ ਨੂੰ ਜਿੱਦਾਂ ਪਿਛਲੀ ਰੂਟੀਨ ਦੇ ਹਿਸਾਬ ਦੇ ਨਾਲ ਆਪਾਂ ਇਕੱਤੀ ਸੌ ਤੇ ਇਕਤਾਲੀ ਸੌ ਰੁਪਈਆ ਜਿਹੜਾ ਦਿੰਨੇ ਆ ਸ਼੍ਰੋਮਣੀ ਸ਼੍ਰੋਮਣੀ ਕਮੇਟੀ ਵੱਲੋਂ, ਤੇ ਉਹ ਪੈਸੇ ਜਿਹੜੇ ਵਜ਼ੀਫੇ ਦੇ ਤੌਰ ਤੇ ਅਸੀਂ ਉਹ ਪੈਸੇ ਦੇਵਾਂਗੇ। ਇਸੇ ਤਰ੍ਹਾਂ ਜਿਹੜਾ ਪੱਤਰ ਵਿਹਾਰ ਦਾ ਜਿਹੜਾ ਕੋਰਸ ਜਿਹੜਾ ਦੋ ਸਾਲਾ, ਉਹ ਕੋਰਸ ਵੀ ਜਿਹੜਾ ਉਹਦਾ ਵੀ ਰਿਜ਼ਲਟ ਆਇਆ ਤੇ ਉਹਦੇ ਵਿੱਚ ਹਾਜ਼ਰ ਵਿਦਿਆਰਥੀ ਜਿਹੜੇ ਸੀਗੇ ਉਹ ਪੰਜ ਸੌ ਬਿਆਸੀ ਸੀ ਤੇ ਪੰਜ ਸੌ ਚੌਵੀ ਜਿਹੜੇ ਵਿ- ਵਿਦਿਆਰਥੀ ਜਿਹੜੇ ਉਹ ਪਾਸ ਹੋਏ ਆ। ਤੇ ਇਸੇ ਤਰ੍ਹਾਂ ਇਹ ਜਿਹੜਾ ਦੋ ਹਜ਼ਾਰ ਪੱਚੀ ਦਾ ਦੂਸਰੇ ਸਾਲ ਦਾ ਰਿਜ਼ਲਟ ਆ, ਉਹਦੇ ਵਿੱਚ ਤਿੰਨ ਸੌ ਉਨਾਸੀ ਵਿਦਿਆਰਥੀ ਜਿਹੜੇ ਆ, ਤਿੰਨ ਸੌ ਉਨਾਸੀ ਵਿਦਿਆਰਥੀ ਜਿਹੜੇ ਨੇ ਪੇਪਰ ਦਿੱਤੇ ਸੀ ਤੇ ਪਾਸ ਵਿਦਿਆਰਥੀ ਜਿਹੜੇ ਆ ਉਹ ਤਿੰਨ ਸੌ ਸਤੱਤਰ ਤੇ।
ਦੋ ਵਿਦਿਆਰਥੀ ਜਿਹੜੇ ਉਹ ਫੇਲ ਹੋਏ ਆ। ਤੇ ਮੈਨੂੰ ਇਹ ਮਾਣ ਮਹਿਸੂਸ ਹੁੰਦਾ, ਸਾਡੇ ਨਾਲ ਰਜਿੰਦਰ ਸਿੰਘ ਜੀ ਮਹਿਤਾ, ਸਰਦਾਰ ਪ੍ਰਤਾਪ ਸਿੰਘ ਜੀ, ਵਿਜੇ ਸਿੰਘ ਜੀ ਸਾਡੇ ਸਕੱਤਰ ਤੇ ਸਾਡੀ ਭੈਣ ਰਣਜੀਤ ਕੌਰ ਜੀ, ਜਿਹੜੇ ਇਹਨਾਂ ਦੀ ਦੇਖ ਰੇਖ 'ਚ ਇਹ ਸਾਰੇ ਕੋਰਸ ਚੱਲਦੇ ਆ। ਤੇ ਮੈਂ ਅਰਦਾਸ ਕਰਦਾ ਕਿ ਦੇਖੋ, ਧਾਰਮਿਕ ਪ੍ਰੀਖਿਆ ਤੇ ਜਿਹੜੇ ਵਜ਼ੀਫੇ ਸ਼੍ਰੋਮਣੀ ਕਮੇਟੀ ਦਿੰਦੀ ਹੈ ਤੇ ਇਹਦੇ ਲਈ ਧਰਮ ਦੇ ਪਾਸੇ ਜਿਹੜੀਆਂ ਹੋਰ ਬੁਲੰਦੀਆਂ, ਕਿਉਂਕਿ ਇਹਨਾਂ ਵਿਦਿਆਰਥੀਆਂ ਨੇ ਵੱਖ-ਵੱਖ ਸੰਸਾਰ ਦੇ ਕੰਟਰੀਆਂ ਵਿੱਚ ਜਾ ਕੇ, ਵੱਖ-ਵੱਖ ਪ੍ਰਾਂਤਾਂ ਦੇ ਵਿੱਚ ਜਾ ਕੇ ਧਰਮ ਦਾ ਪ੍ਰਚਾਰ ਕਰਨਾ, ਤੇ ਜਦੋਂ ਇਹ ਧਰਮ ਦਾ ਪ੍ਰਚਾਰ ਕਰਨਗੇ ਤਾਂ ਫਿਰ ਸਿੱਖੀ ਵੀ ਵਧੇਗੀ, ਸਿੱਖ ਧਰਮ ਵੀ ਵਧੇਗਾ ਤੇ ਸਿੱਖ ਕੌਮ ਵੀ ਬੁਲੰਦੀਆਂ ਤੇ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜਿਹੜੇ ਦੋ ਸਾਲਾ ਕੋਰਸ ਧਰਮ ਅਧਿਐਨ ਦਾ ਪੱਤਰ ਵਿਹਾਰ ਦੇ ਤੌਰ ਤੇ ਕੋਰਸ ਹੋਇਆ, ਉਹਦੇ ਵਿੱਚ ਜਿਹੜੇ ਮੈਰਿਟ ਦੇ ਵਿੱਚ ਜਿਹੜੇ ਬੱਚੇ ਤਿੰਨ ਬੱਚੇ ਆਏ ਆ, ਉਹਨਾਂ ਦਾ ਪਹਿਲਾ ਜਿਹੜਾ ਬੱਚਾ ਉਹ ਸਿਰਸਾ ਹਰਿਆਣੇ ਤੋਂ ਆ, ਸਰਦਾਰ ਬਲਜਿੰਦਰ ਸਿੰਘ। ਦੂਸਰਾ ਬੱਚਾ ਹਿੰਮਤ ਸਿੰਘ ਜਿਹੜਾ ਕਪੂਰਥਲੇ ਤੋਂ, ਤੇ ਇੱਕ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਛੱਤੀਸਗੜ੍ਹ ਤੋਂ ਜਿਹੜੀ ਸ਼ਰਧਾ ਕੌਰ ਜਿਹੜੀ ਹੈ ਉਹ ਵੀ ਮੈਰਿਟ ਦੇ ਵਿੱਚ ਆਈ ਹੈ। ਤੇ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਕਿਉਂਕਿ ਛੱਤੀਸਗੜ੍ਹ ਤੋਂ ਸ਼੍ਰੋਮਣੀ ਕਮੇਟੀ ਨੇ ਉਸ ਇਲਾਕੇ ਦੇ ਵਿੱਚ ਇਹ ਬੜਾ ਵੱਡਾ ਪ੍ਰਚਾਰ ਦੇ ਤੌਰ ਕੀਤਾ ਸੀ ਤੇ ਤਾਂ ਬੱਚੇ ਜਿਹੜੇ ਉੱਥੋਂ ਆਉਣੇ ਸ਼ੁਰੂ ਹੋਏ ਆ। ਇਸੇ ਤਰ੍ਹਾਂ ਜਿਹੜੀ ਧਾਰਮਿਕ ਵਿੱਦਿਆ ਤੀਜਾ ਦਰਜਾ ਤੇ ਚੌਥਾ ਦਰਜਾ, ਉਹਦੇ ਵਿੱਚ ਬੱਚੇ ਜਿਹੜੇ ਆ ਉਹ ਜਗਮੀਤ ਸਿੰਘ, ਮਨਜੀਤ ਕੌਰ ਫਿਲਿਪਸ ਜੋ ਈਸਾਈ ਹੈ, ਤੇ ਹਰਪਾਲ ਸਿੰਘ ਤੇ ਸਰਬਜੀਤ ਕੌਰ, ਮਨਦੀਪ ਕੌਰ, ਅਮਨਦੀਪ ਕੌਰ, ਸ਼ੁਭਪ੍ਰੀਤ ਕੌਰ, ਰਮਨਦੀਪ ਕੌਰ, ਇਹ ਬੱਚੇ ਜਿਹੜੇ ਆ ਮੈਰਿਟ ਦੇ ਵਿੱਚ ਜਿਹੜੇ ਬੱਚੇ ਆਏ ਆ। ਤੇ ਮੈਂ ਮੈਨੂੰ ਇਹ ਵੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਭਾਵੇਂ ਈਸਾਈ ਭਾਈਚਾਰਾ ਆ ਤੇ ਦੂਜੇ ਧਰਮਾਂ ਦੇ ਬੱਚੇ ਵੀ ਜਿਹੜਾ ਸਿੱਖ ਧਰਮ ਦਾ ਅਧਿਐਨ ਕਰਨ ਦੇ ਲਈ ਜਿਹੜੇ ਦਾਖਲ ਹੁੰਦੇ ਆ, ਤੇ ਇਹ ਖੁਸ਼ੀ ਹੈ ਕਿ ਕਿਉਂਕਿ ਸਰਬੱਤ ਦਾ ਭਲਾ ਮੰਗਣ ਵਾਲਾ ਜਿਹੜਾ ਸਾਡਾ ਸਿੱਖ ਧਰਮ ਆ, ਤੇ ਇਹਦੇ ਲਈ ਜੇ ਐਜੂਕੇਸ਼ਨ ਲੈਂਦੇ ਆ ਤੇ ਉਹਦਾ ਪ੍ਰਚਾਰ ਵੀ ਜਿਹੜਾ ਸਾਰੇ ਸੰਸਾਰ ਵਿੱਚ ਜਾਵੇਗਾ। ਮੈਂ ਅਖੀਰ ਦੇ ਵਿੱਚ ਫਿਰ ਦੁਬਾਰਾ ਸਾਡੇ ਭਿੱਟੇਵਿੰਡ ਸਾਹਿਬ ਵੀ, ਸਰਜੀਤ ਸਿੰਘ ਭਿੱਟੇਵਿੰਡ ਵੀ ਬੈਠੇ ਆ, ਮਹਿਤਾ ਸਾਹਿਬ ਬੈਠੇ ਆ, ਸਰਦਾਰ ਪ੍ਰਤਾਪ ਸਿੰਘ ਹੁਣੀ, ਵਿਜੇ ਸਿੰਘ ਤੇ ਰਣਜੀਤ ਕੌਰ ਜੀ। ਤੇ ਪਰਮਾਤਮਾ ਅਕਾਲ ਪੁਰਖ ਭਾਵੇਂ ਮੈਂ ਫਿਰ ਦੁਬਾਰਾ ਕਹਿੰਦਾ ਕਿ ਧਾਰਮਿਕ ਪ੍ਰੀਖਿਆ ਹੈਗੀ, ਭਾਵੇਂ ਐਜੂਕੇਸ਼ਨ ਦੇ ਤੌਰ ਤੇ ਸਾਡੇ ਅਦਾਰੇ ਬੁਲੰਦੀਆਂ ਤੇ ਜਾਂਦੇ ਪਏ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਰਹਿਨੁਮਾਈ ਹੇਠ, ਤੇ ਉਹਨਾਂ ਦੀ ਜਿਹੜੀ ਸਟਰੈਂਥ ਆ ਐਜੂਕੇਸ਼ਨ ਅਦਾਰਿਆਂ ਦੀ ਤੇ ਧਾਰਮਿਕ ਜਿਹੜੇ ਅਦਾਰੇ ਆ ਉਹਨਾਂ ਦੀ ਸਟਰੈਂਥ ਜਿਹੜੀ ਆ ਉਹ ਵੀ ਵਿਦਿਆਰਥੀਆਂ ਦੀ ਸਾਲੋਂ ਸਾਲ ਵੱਧਦੀ ਪਈ ਆ। ਪਰਮਾਤਮਾ ਕਰੇ, ਅਕਾਲ ਪੁਰਖ ਕਰੇ ਕਿ ਆਪਾਂ ਇਹ ਜਿਹੜੀਆਂ ਪ੍ਰਾਪਤੀਆਂ ਹਮੇਸ਼ਾ ਅਗਲੇ ਸਾਲਾਂ ਦੇ ਵਿੱਚ ਹੁੰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।